रहेਗਾ ਨਸ਼ਾ ਇਹ ਟੋਟਲੀ ਖਤਮ ਹੋ ਜਾਣਾ ਹੈ ਕਿਉਂਕਿ ਇਹਦੇ ਵਿੱਚ ਨਾ ਕੇਵਲ ਸਿਰਫ ਪੰਜਾਬ ਪੁਲਿਸ ਕੱਲਾ ਕੱਲਾ ਬੱਚਾ ਸਾਰੇ ਐਮਐਲਏ ਸਹਿਬਾਨ ਸਾਰੇ ਮਿਨਿਸਟਰ ਸਹਿਬਾਨ ਇਨਫੈਕਟ ਜਿਹੜੇ ਹੈਗੇ ਆ ਉਹ ਵੌਲੰਟੀਅਰਸ ਵੀ ਇਹਦੇ ਚ ਇਨਵੋਲ ਹੋਏ ਤੁਸੀਂ ਦੇਖਿਆ ਹੁਣ ਕਿ ਥਾਂ ਥਾਂ ਤੇ ਯੁੱਧ ਨਸ਼ਾ ਵਿਰੁੱਧ ਜਿਹੜਾ ਹੈਗਾ ਜਿਹੜੀ ਮੁਹਿੰਮ ਜਰੀ ਹੈਗੀ ਆ ਉਹ ਥਾਂ ਥਾਂ ਜਾ ਕੇ ਕਹਿੰਦੇ ਇਹ ਕਰ ਰਹੇ ਨੇ ਮਿਨਿਸਟਰਸ ਵੀ ਉੱਥੇ ਜਾ ਰਹੇ ਐਮਐਲਏ ਵੀ ਉੱਥੇ ਜਾ ਰਹੇ ਆ ਵੌਲੰਟੀਅਰਸ ਵੀ ਉੱਥੇ ਜਾ ਰਹੇ ਆ ਤੇ ਮੇਰਾ ਉਮੀਦ ਹੈ ਕਿ ਇੱਕ ਟੋਟਲੀ ਜਿਹੜਾ ਚਿੱਟਾ ਹੈਗਾ ਇਹ ਜੜੋਂ ਖਤਮ ਹੋ ਜਾਊਗਾ ਜਿਵੇਂ ਮੈਂ ਇੱਥੇ ਪਹਿਲਾਂ ਤੁਹਾਨੂੰ ਕੀਤਾ ਹੈ ਉਹਦੇ ਲੈਕਚਰ ਦੇ ਵਿੱਚ ਦੱਸਿਆ ਹੈਗਾ ਕਿ ਇੱਥੇ ਹੁਣ ਜਿਹੜੇ ਨੁੱਕੜ ਜਿਹੜੇ ਹੈਗੇ ਹੁਣ ਉਹ ਨਸ਼ਾ ਤੇ ਨਹੀਂ ਹੋਇਆ ਕਰੂਗਾ ਹੁਣ ਹੋਊਗਾ ਸਿਰਫ ਰੰਗਲੇ ਪੰਜਾਬ ਤੇ ਉੱਤੇ ਪੰਜਾਬ ਦੇ ਡੀਜੀਪੀ ਸਾਹਿਬ ਵੱਲੋਂ ਮੈਂ ਤੁਹਾਨੂੰ ਇੱਕ ਦੱਸਾਂ ਕਿ ਜਿੰਨੇ ਦੇ ਕਰਨ ਡੀਜੀ ਸਾਹਿਬ ਨੇ ਇਹ ਚਾਰ ਸੰਭਾਲਿਆ ਹੈਗਾ ਜੋ ਕਹਿੰਦੇ ਆ ਉਹ ਕਰਕੇ ਦਿਖਾਉਂਦੇ ਵੀ ਆ ਇਹ ਪੰਜਾਬ ਤਤਪਤ ਤਰ ਤਿਆਰ ਹੈਗੀ ਵੀ ਇਸ ਕੰਮ ਨੂੰ ਕਿਨੇ ਅਸੀਂ ਦਿਨ ਰਾਤ ਅਸੀਂ ਲੱਗੇ ਹੋਏ ਆ ਤੇ ਉਮੀਦ ਹੈ ਕਿ ਇਹ ਜਿਹੜਾ 31 ਤਰੀਕ ਤੋਂ ਪਹਿਲਾਂ ਪਹਿਲਾਂ ਅਸੀਂ ਇਹ ਨਸ਼ਾ ਜਿਹੜਾ ਕੋਡ ਖਤਮ ਕਰ ਦਾਂਗੇ ਸੂਲ ਪੱਦਰ ਤੱਕ ਵੀ ਜਾਊਗੀ ਤੇ ਥੱਲੇ ਗਰਾਊਂਡ ਲੈਵਲ ਤੇ ਵੀ ਜਾਊਗੀ ਪਿੰਡਾਂ ਦੇ ਵਿੱਚ ਵੀ ਜਾਊਗੀ ਹਰੇਕ ਪਾਸੇ ਜਾਊਗੀ ਨੁੱਕਰ 'ਚ ਵੀ ਜਾਊਗੀ ਤੇ ਮੱਲਿਆਂ ਦੇ ਵਿੱਚ ਵੀ ਜਾਊਗੀ ਇਹ ਹਰੇਕ ਪਾਸੇ ਜਾਊਗੀ ਇਹ ਸਰ ਨਸ਼ੇਗਰਮ ਲਾਗੇ ਕਲਾ ਜੀ ਦੇਖੋ ਇਹ ਥੋੜੇ ਸਹਿਯੋਗ ਨਹੀਂ ਹੁੰਦਾ ਤੁਸੀਂ ਦੇਖੋ ਅਤਵਾਦ ਵੀ ਜਿਹੜਾ ਹੈਗਾ ਜਿਨ੍ਹਾਂ ਜਿਹੜੇ ਪਬਲਿਕ ਦਾ ਸਹਿਯੋਗ ਨਹੀਂ ਹੁੰਦਾ ਉਨ੍ਹਾਂ ਦੇ ਕੋਈ ਵੀ ਮੁਹਿੰਮ ਜਿਹੜੀ ਹੈਗੀ ਖਤਮ ਨਹੀਂ ਹੋ ਸਕਦੀ ਇਹ ਇਕੱਲੀ ਪੁਲਿਸ ਨਹੀਂ ਕੁਝ ਕਰ ਸਕਦੀ ਇਹ ਤਾਂ ਥੋੜਾ ਸਹਿਯੋਗ ਚਾਹੀਦਾ ਹੈਗਾ ਸਰ ਬਰਨਾਲਾ ਪੁਲਿਸ ਨੇ ਲਗਾਤਾਰ ਨਸ਼ਾ ਖਿਲਾਫ ਕਾਰਵਾਈ ਵੀ ਕੀਤੀ ਹੈਗੀ ਕੁਝ ਬਹੁਤ ਵਧੀਆ ਜੀ ਮੈਂ ਤਾਂ ਇਹਨਾਂ ਦੀ ਅਪਰੀਜ਼ ਕਰਦਾ ਜ ਤੇ ਇਸ ਵੇਲੇ ਕਿਨੇ ਟੌਪ ਟੇ ਹੈ ਕਿ ਪੰਜਾਬ ਦੇ ਵਿੱਚ ਨਸ਼ਿਆਂ ਦੇ ਖਿਲਾਫ ਵੀ ਤੇ ਦੂਸਰੇ ਕਿਨੇ ਆਪਦੇ ਜਿਹੜੇ ਕੇਸਸ ਹੈਗੇ ਉਹਦੇ ਵੀ ਤੇ ਇੱਕ ਕਿਨੇ ਹੈਲਪ ਲਾਈਨ ਅਸੀਂ ਬਣਾਈ ਹੈਗੀ ਸੇਫ ਪੰਜਾਬ ਅਗਰ ਕਿਸੇ ਨੂੰ ਵੀ ਕੋਈ ਇਨਫਾਰਮੇਸ਼ਨ ਹੁੰਦੀ ਹੈ ਉਹਦੀ ਜਿਹੜੀ ਇਨਫਾਰਮੇਸ਼ਨ ਉਹ ਗੁਪਤ ਰੱਖੀ ਜਾਊਗੀ ਤੇ ਉਹ ਕਾਈਂਡਲੀ ਉਹਦੇ ਚਿਰ ਸਹਿਯੋਗ ਜ਼ਰੂਰ ਪਾਉਣ ਮੇਰੇ ਵੱਲੋਂ ਇਹ ਹੈ ਵੀ ਜਿਹੜੀ ਸੇਫ ਲਾਈਫ ਹੈਲਪ ਲਾਈਨ ਹੈਗੀ ਉਹਦੇ ਚਿਰ ਜ਼ਰੂਰ ਇਹ ਯੋਗਦਾਨ ਇਹ ਪਾਉਣ ਸਰ ਬਾਕੀ ਜਿਹੜੇ ਨਸ਼ਾ ਤਸਕਰ ਅਜੇ ਵੀ ਨਸ਼ਾ ਤਸਕਰੀ ਕਰ ਰਹੇ ਹੈਗੇ ਉਹਨਾਂ ਨੂੰ ਕੀ ਸੁਨੇਹਾ ਹੈਗਾ ਕੀ ਚੇਤਾਵਨੀ ਤੁਹਾਡੇ ਕੋਲੇ ਹੈ ਕੋਈ ਨਾਂ ਦੱਸੋ ਇਹ ਤਾਂ ਮੈਨੂੰ ਦੇ ਦੋ ਜਾਂ ਫਿਰ ਮਾਈਕ ਤੇ ਮੈਂ ਤੁਹਾਨੂੰ ਦੱਸਾਂ ਮੇਰੇ ਵੱਲੋਂ ਚੇਤਾਵਨੀ ਆ ਜਿੱਥੇ-ਜਿੱਥੇ ਉਹ ਬੈਠੇ ਐ ਜਾਂ ਤਾਂ ਇਹ ਮੁਲਕ ਹੀ ਛੱਡ ਦੇਣ ਮੈਂ ਪੰਜਾਬ ਵਿੱਚ ਨਹੀਂ ਕਰੂੰਗਾ ਮੁਲਕ ਹੀ ਛੱਡ ਦੇਣ ਤਾਂ ਉਹ ਸੇਫ ਰਹਿਣਗੇ ਨਹੀਂ ਤਾਂ ਉਹਨਾਂ ਦਾ ਹਸ਼ਿਆਰ ਜਿਹੜਾ ਹੈਗਾ ਬਹੁਤ ਬੁਰਾ ਹੋਊਗਾ ਜਿੰਨੇ ਮਰਜ਼ੀ ਰੰਗਤ ਕਰ ਬੇਰੂਪੀਆ ਬਣ ਜਾਣ ਪੁਲਿਸ ਤੋਂ ਕੁਝ ਨਹੀਂ ਲੁਕਿਆ ਹੁੰਦਾਗਾ ਠੀਕ ਹੈ ਨਾ ਅਸੀਂ ਸਾਰੇ ਕੱਢ ਲਾਂਗੇ ਉਹਨਾਂ ਦੇ ਜਿੰਨੇ ਵੀ ਹੈਗੇ ਜਿੰਨੇ ਮਰਜ਼ੀ ਰੂਪ ਹੋ ਕੇ ਨਤਾਰਨ ਕੱਢ ਲਾਂਗੇ ਸਰਕਾਰ ਕਹਿੰਦੀ ਵਚਨ ਪੱਧ ਹੈ ਕਿ ਉਹਨਾਂ ਵਾਸਤੇ ਕਹਿੰਦੇ ਉਹਨਾਂ ਨੂੰ ਜੌਬ ਵੀ ਮਿਲੂਗੀ ਤੇ ਡੀਡਿਕਸ਼ਨ ਸੈਂਟਰ ਵੀ ਬਣਾਏ ਹੋਏ ਤੇ ਉਹਨਾਂ ਦਾ ਜਿਹੜਾ ਦੁਬਾਰਾ ਵੇਸੇਵੇਂ ਵਾਸਤੇ ਉਹਦੇ ਅੱਛੇ ਵੀ ਕਾਰੋਬਾਰ ਹੈਗਾ ਉਹਨਾਂ ਦੇ ਵੀ ਅਸੀਂ ਸਰਕਾਰ ਨੇ ਉਹ ਕੀਤਾ ਹੋਇਆ ਸ਼ੁਰੂ ਦੇਖੋ ਜੀ ਇਹ ਤਾਂ ਹਰੇਕ ਪਾਸੇ ਹੀ ਹੈਗਾ ਜਿੱਥੇ ਵੀ ਕੋਈ ਇਨਫੋਰਮੇਸ਼ਨ ਇਹੋ ਜੀ ਮਿਲਦੀ ਹੈਗੀ ਤੇ ਮੈਂ ਇਹ ਵੀ ਚੇਤਾਵਨੀ ਦੇਣਾ ਚਾਹੂੰਗਾ ਜਿੰਨੇ ਵੀ ਜਿਹੜੇ ਨਸ਼ਾ ਕਰਦੇ ਹੈ ਚਾਹੇ ਸ਼ਰਾਬ ਦਾ ਹੈਗਾ ਜਿਹੜੀ ਬਣਾਉਂਦੇ ਹੈਗੇ ਜਾਂ ਹੋਰ ਵੀ ਕੋਈ ਨਸ਼ਾ ਕਿਨੇ ਉਹ ਜਾ ਵੇਚਦਾ ਹੈਗਾ ਚਾਹੇ ਉਹ ਦਵਾਈਆਂ ਦੇ ਰੂਪ ਦੇ ਵਿੱਚ ਵੇਚਦਾ ਹੈ ਜਾਂ ਕਿਸੇ ਰੂਪ ਦੇ ਵਿੱਚ ਵੇਚਦਾ ਉਹ ਟੋਟਲੀ ਜਿਹੜਾ ਹੈਗਾ ਪੰਜਾਬ ਪੁਲਿਸ ਜਿਹੜੀ ਵਚਨ ਪਾਦਾ ਕਿ ਉਹਨੂੰ ਖਤਮ ਕਰ ਦੂਗਾ ਆਵਾਸ਼ੀ ਦਿਨਾਂ ਦੇਖੋ ਆ ਵੇਖੋ ਵੀ ਇਹਨਾਂ ਨੇ ਬਹੁਤ ਵਧੀਆ ਕੰਮ ਕੀਤਾ ਹੈਗਾ ਜੇ ਤੁਸੀਂ ਖੁਸ਼ ਹੋ ਤੇ ਅਸੀਂ ਖੁਸ਼ ਹਾਂ ਠੀਕ ਹੈ ਨਾ ਪਬਲਿਕ ਖੁਸ਼ ਹੈ ਤੇ ਅਸੀਂ ਖੁਸ਼ ਹਾਂ